ਆਮ ਆਦਮੀ ਪਾਰਟੀ ਦੇ ਚੋਣ ਅਖਾੜੇ 'ਚ ਆਉਣ ਕਾਰਨ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਦੀ ਚੋਣ ਦਿਲਚਸਪ ਬਣਦੀ ਜਾ ਰਹੀ ਹੈ। ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਲਈ ਚੁਣੌਤੀ ਬਣਨ ਦਾ ਦਾਅਵਾ ਕਰਨ ਵਾਲੀ ਆਪ ਨੂੰ ਆਪਣਿਆਂ ਤੋਂ ਹੀ ਚੁਣੌਤੀ ਮਿਲ ਸਕਦੀ ਹੈ। ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਦੋ ਸਾਂਸਦ ਅਸਤੀਫਾ ਦੇ ਸਕਦੇ ਨੇ। ਫਤਿਹਗੜ੍ਹ ਸਾਹਿਬ ਤੋਂ ਸਾਂਸਦ ਹਰਿੰਦਰ ਸਿੰਘ ਖਾਲਸਾ ਨੇ ABP Sanjha ਨਾਲ ਖਾਸ ਗੱਲਬਾਤ ਵਿੱਚ ਕਿਹਾ ਕਿ ਆਗਾਮੀ ਚੋਣਾਂ ਤੋਂ ਪਹਿਲਾਂ ਆਪ ਤੋਂ ਖਫਾ ਹੋਏ ਵਰਕਰ ਨਵੀਂ ਪਾਰਟੀ ਬਣਾ ਸਕਦੇ ਨੇ। ਜੇ ਨਵੇਂ ਵਰਕਰਾਂ ਦੀ ਪਾਰਟੀ ਨੂੰ ਉਹਨਾਂ ਨੇ ਸਹਿਯੋਗ ਕਰਨਾ ਹੋਇਆ ਤਾਂ ਆਪ ਤੋਂ ਅਸਤੀਫਾ ਦੇ ਦੇਣਗੇ। ਉਧਰ ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਨੇ ਵੀ ABP Sanjha ਨਾਲ ਖਾਸ ਗੱਲਬਾਤ ਵਿੱਚ ਆਖਿਆ ਕਿ ਜੇਕਰ ਉਹਨਾਂ ਨੂੰ ਲੱਗਾ ਕਿ ਆਪ ਸਿਧਾਂਤਾਂ ਤੋਂ ਉਲਟ ਜਾ ਰਹੀ ਹੈ ਤਾਂ ਪੰਜਾਬ ਦੇ ਭਲੇ ਲਈ ਉਹ ਵੀ ਅਸਤੀਫਾ ਦੇ ਦੇਣਗੇ।
ਜਿੰਨੀ ਨਾਰਾਜ਼ਗੀ, ਜਿੰਨੀ ਉਦਾਸੀਨਤਾ, ਜਿੰਨੀ ਗੁੱਸਾ ਥੱਲੇ ਵਲੰਟੀਅਰਾਂ ਵਿੱਚ ਹੈਗਾ ਹੈ, ਜੇਕਰ ਉਹ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਇਹ ਤਾਂ ਸਾਰੀ ਖੇਡ ਵਿਗਾੜਨ ਵਾਲੇ ਨੇ, ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਆਪਣੇ ਵਲੰਟੀਅਰਾਂ ਨੂੰ, ਆਪਣੇ ਪੰਜਾਬ ਨੂੰ ਅਸੀਂ ਧੋਖਾ ਨਹੀਂ ਦੇਵਾਂਗੇ। ਅਸੀਂ ਹੱਕ 'ਚ ਅਸੀਂ ਡਟ ਕੇ ਖੜ੍ਹ ਜਾਵਾਂਗੇ ਇਹਨਾਂ ਅਕਾਲੀਆਂ ਦਾ, ਇਹਨਾਂ ਕਾਂਗਰਸ ਦਾ ਔਰ ਨਿੱਘਰ ਚੁੱਕੀ ਆਪ ਦਾ ਮੁਕਾਬਲਾ ਕਰਨ ਲਈ।
ਮੋਦੀ ਸਾਹਿਬ ਤੇ ਕੇਜਰੀਵਾਲ ਸਾਹਿਬ, ਇਹ ਦੋਨੋਂ ਹੀ ਇੱਕੋ ਇੱਕੋ ਸਿੱਕੇ ਦੇ ਪਾਸੇ ਨੇ।
ਹੂੰ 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 ਮੰਨਦੇ ਹੋ ਵੀ ਕੇਜਰੀਵਾਲ ਆਰਐਸਐਸ ਦਾ ਏਜੰਟ ਹੈ?
ਹਾਂਜੀ, ਹੋਰ ਤਾਂ ਕੋਈ ਹੋਰ ਕੋਈ ਗੱਲ ਹੀ ਨਹੀਂ ਹੋ ਸਕਦੀ।
ਹਰਿੰਦਰ ਸਿੰਘ ਖਾਲਸਾ ਨੇ ਤਾਂ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਆਰਐਸਐਸ ਦਾ ਏਜੰਟ ਤੱਕ ਕਹਿ ਦਿੱਤਾ। ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਦੋਹੇ ਸਾਂਸਦ ਪਾਰਟੀ ਖਿਲਾਫ ਬੋਲੇ ਹੋਣ। ਇਸ ਤੋਂ ਪਹਿਲਾਂ ਯੋਗੇਂਦਰ ਯਾਦਵ ਧੜੇ ਨੂੰ ਪਾਰਟੀ ਤੋਂ ਕੱਢਣ ਦਾ ਵੀ ਪੁਰਜ਼ੋਰ ਵਿਰੋਧ ਕਰ ਚੁੱਕੇ ਨੇ। ਪਾਰਟੀ ਅੰਦਰ ਲੋਕਤੰਤਰ ਖਤਮ ਹੋਣ ਦੇ ਦਾਅਵੇ ਕਰਦੇ ਆਏ ਨੇ ਤੇ ਹੁਣ ਵੀ ਆਪ ਨੂੰ ਰੁੱਸਿਆਂ ਦਾ ਸਾਥ ਦੇਣ ਦਾ ਦਾਅਵਾ ਕਰ ਰਹੇ ਨੇ। ਉਧਰ ਆਪ ਦੇ ਪੁਰਾਣੇ ਸਾਥੀ ਯੋਗੇਂਦਰ ਯਾਦਵ ਸਵਰਾਜ ਅਭਿਆਨ ਤਹਿਤ ਆਪਣਾ ਏਜੰਡਾ ਚਲਾ ਰਹੇ ਨੇ। ਹੁਣ ਸਵਾਲ ਇਹ ਹੈ ਕਿ ਕੀ ਸਵਰਾਜ ਅਭਿਆਨ ਦੇ ਤਹਿਤ ਹੀ ਆਪ ਤੋਂ ਖਫਾ ਵਰਕਰ ਸਿਆਸੀ ਪਾਰਟੀ ਦਾ ਗਠਨ ਕਰਨਗੇ ਜਾਂ ਫਿਰ ਇੱਕ ਹੋਰ ਨਵੀਂ ਧਿਰ ਉੱਭਰੇਗੀ।